ਹਾਂਜੀ, ਜੈ ਸਾਈਂ ਜੀ ਦੀ ਸਾਰਿਆਂ ਨੂੰ। ਗਾਇਸ, ਬਾਰਿਸ਼ ਅੱਜ ਬਹੁਤ ਜ਼ਿਆਦਾ ਹੈ। ਸਵੇਰ ਦੇ ਵੱਜ ਗਏ ਆ 5। ਤਾਂ ਅੱਜ ਮੈਂ ਤਾਂ ਸ਼ਿਵਾਨੀ ਆਏ ਆ ਬਸ। ਬਾਕੀ ਦਰਬਾਰ ਦੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਗਾਇਸ, ਬਾਰਿਸ਼ ਹੋ ਰਹੀ ਆ ਬਹੁਤ ਜ਼ਿਆਦਾ, ਮਗਰ ਸਾਈਂ ਜੀ ਨੇ ਸਾਨੂੰ ਦਰਬਾਰ ਬੁਲਾ ਹੀ ਲਿਆ ਆ। ਅੱਜ ਮੈਂ ਤਾਂ ਸਿਰਫ ਸ਼ਿਵਾਨੀ ਆ। ਸ਼ਿਵਾਨੀ ਵੀ ਦਿਖਾਨੀ ਆ, ਪਿੱਛੇ ਹੀ ਆ ਰਹੀ ਆ, ਦੇਖੋ। ਸੰਗਤ ਕਾਫੀ ਹੈ ਗਾਇਸ। ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ, ਮਗਰ ਰਹਿਮਤਾਂ ਦੀ ਬਰਸਾਤ ਆ ਸਾਈਂ ਜੀ ਦੇ ਦਰਬਾਰ ਤੇ। ਬਹੁਤ ਸੋਹਣਾ ਵੈਦਰ ਹੋਇਆ ਪਿਆ। ਗਾਇਸ, ਆਪਾਂ ਟੇਕ ਲਿਆ ਮੱਥਾ। ਅੱਜ ਬਹੁਤ ਸੋਹਣੇ ਦਰਸ਼ਨ ਹੋਏ ਸ਼ਾਂਤੀ ਨਾਲ। ਕਾਹਲੀ ਪਾਉਣ ਵਾਲੇ ਸਾਡੇ ਦੋ ਬੰਦੇ ਸੀ, ਡਿੰਪਲ ਤੇ ਨਿਖਿਲ, ਜੋ ਆਏ ਨਹੀਂ। ਇਸ ਕਰਕੇ ਅੱਜ ਤਸੱਲੀ ਨਾਲ ਪੂਰਾ ਮੱਥਾ ਟੇਕਿਆ। ਉਤੋਂ ਵੈਦਰ ਵੀ ਬਹੁਤ ਸੋਹਣਾ ਆਇਆ। ਬਾਕੀ ਮਿਲਦੇ ਆ ਨੈਕਸਟ ਵਲੌਗ 'ਚ। ਜੈ ਸਾਈਂ ਜੀ ਦੀ।